ਕੱਲ੍ਹ ਦੀ ਇੱਕ ਖਬਰ ਸਾਰੇ ਸੁਣ ਰਹੇ ਆ ਵੀ ਉਹ ਜਿਹੜੀ ਕੁੜੀ ਸੀਗੀ ਕਾਂਚਨ ਕੁਮਾਰੀ, ਨਾਂ ਤਾਂ ਨਹੀਂ ਉਹਦੇ ਨਾਂ ਨਾਲ ਕੌਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ, ਪਰ ਉਹ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ kamal kaur ਕਹਿੰਦੇ ਸੀ। ਕਹਿੰਦੇ ਉਹਦੀ ਮੌਤ ਹੋ ਗਈ, ਮੌਤ ਹੋ ਗਈ, ਤੇ ਕਈ ਕਹਿੰਦੇ ਵੀ ਮਾੜਾ ਹੋਇਆ। ਕੀ ਹੋ ਗਿਆ? ਕੀ ਇਹਦੇ 'ਚ ਮਾੜਾ ਕੀ ਹੋ ਗਿਆ? ਬਹੁਤ ਵਧੀਆ ਹੋਇਆ। ਜਿਹੜਾ ਕੰਮ ਪਹਿਲੋਂ ਪੰਜ ਸੱਤ ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ। ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ, ਇਹ ਇਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ। ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨੇ, ਪਰ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਦਾ ਸਾਂਝਾ ਪੰਜਾਬ ਆ, ਦੇਸ਼ ਆ ਇੱਕ। ਇਸ ਪੰਜਾਬ ਦੀ ਧਰਤੀ 'ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ, ਪਰ ਜੇ ਕੋਈ ਬਾਹਰੋਂ ਯੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਅਤੇ ਮੂੰਹ ਚੱਕ ਕੇ ਆਪਦੇ ਨਾਂ ਨਾਲ ਕੌਰ ਲਾ ਲਵੇ, ਅਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਂਹਦੀਆਂ ਨੇ। ਕੀ ਚਮਕੌਰ ਦੀ ਗੜ੍ਹੀ, ਕੀ ਸਰਹੰਦ ਦੀਆਂ ਨੀਹਾਂ, ਕੀ ਠੰਡੇ ਬੁਰਜ, ਕੀ ਗੁਰੂਆਂ ਨੇ ਸਾਡਿਆਂ ਨੇ ਜੋ ਜੰਗਾਂ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਉਸ ਖਾਲਸੇ ਨੂੰ ਸਿੰਘ ਅਤੇ ਬੀਬੀਆਂ ਨੂੰ ਕੌਰ ਦਿੱਤਾ, ਅਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੌੜੀ ਦੇ ਭਈਆ ਰਾਣੀਆਂ ਆ ਕੇ ਸਾਡੇ ਨਾਂ ਜਿਹੜੇ ਸਰਨਾਮ ਬੀਬੀਆਂ ਵਾਲੇ ਕੌਰ ਨਾਂ ਨਾਲ ਲਾ ਦੇਣ। ਕਮਾਉਣਾ ਪੈਂਦਾ, ਕਮਾਈ ਬਹੁਤ ਔਖੀ ਆ। ਮੈਂ ਇਸ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਕਰਦਾ ਉਹ ਵੱਖਰੀ ਆ। ਜੇ ਤੁਸੀਂ ਚਾਹੁੰਦੇ ਤੁਹਾਡੀਆਂ ਬੱਚੀਆਂ ਇੱਦਾਂ ਹੀ ਤੁਰੀਆਂ ਫਿਰਨ ਬਿਨਾਂ ਕੱਪੜਿਆਂ ਤੋਂ, ਲਾਪਰਵਾਹ ਹੋ ਜਾਣ, ਇੱਜ਼ਤ ਨਾ ਕਰਨ, ਫਿਰ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ। ਜੇ ਤੁਸੀਂ ਚਾਹੁੰਦੇ ਤੁਹਾਡੇ ਬੱਚੇ ਇੱਦਾਂ ਹੀ ਹੋ ਜਾਣ, ਨੰਗ ਮਲੰਗ ਹੋ ਜਾਣ, ਵੀ ਕਦਰ ਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਇੱਜ਼ਤ ਕੀ ਹੁੰਦੀ ਆ, ਮਾਵਾਂ ਕੀ ਹੁੰਦੀਆਂ, ਤੇ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ। ਇਹਦਾ ਤੁਸੀਂ ਪੇਜ ਖੋਲ੍ਹੋ, ਇਹਦੀਆਂ ਕੁਛ ਵੀਡੀਓ ਪੇਡ ਨੇ ਵੀ ਉਹਦੇ 'ਤੇ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ। ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ, ਜਿੱਥੇ ਕਹਿੰਦੀ ਹੁੰਦੀ ਸੀ। ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿ ਜਿੰਨੇ ਕੁ ਜਾਣਦੇ ਆ। ਇਹ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆਪਦੀ ਸਕੀ ਭਰਜਾਈ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਮੈਨੂੰ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈੱਟ ਆ। ਅਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ, ਸੂਰਮਿਆਂ ਦੀ ਧਰਤੀ ਹੋਵੇ, ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ, ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ, ਅਤੇ ਇੱਥੇ ਕੋਈ ਇੱਜ਼ਤ ਹੀ ਨਹੀਂ ਰਹਿ ਗਈ? ਅਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਵੇਖਣ ਨੂੰ ਵੀ ਇਹ ਜਿਹੜਾ ਇਹ ਪੁੱਛਦਾ ਹੁੰਦਾ ਵੀ ਕੋਈ ਮੁੰਡੇ ਹੈਗੇ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ? ਅਣਵਿਆਹੀ ਕੁੜੀ ਹੋਵੇ, ਕੁਆਰੀ ਕੁੜੀ ਹੋਵੇ, ਤਾਂ ਉਹਦੇ ਆਪਦੇ ਉਹਨੇ ਆਪਦੇ ਪੇਜ ਦਾ ਨਾਂ ਹੀ ਆਪਦਾ ਭਾਬੀ ਰੱਖ ਲਿਆ। ਇੱਜ਼ਤ ਨਾਂ ਦੀ ਕੋਈ ਹੈ ਵੈਲਿਊ ਹੈ ਇੱਜ਼ਤ ਨਾਂ ਦੀ ਲੋਕਾਂ ਦੇ ਵਿੱਚ ਕੋਈ? ਉਹਨਾਂ ਨੂੰ ਪਤਾ ਇਸ ਗੱਲ ਦਾ?
ਕੋਈ ਤੁਸੀਂ ਚਾਹੁੰਦੇ ਆ, ਜੇ ਕੋਈ ਚਾਹੁੰਦਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ, ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ ਛੇ ਸੱਤ ਮਿੰਟ ਦੀ ਵੀਡੀਓ ਦਿਖਾਈ ਆ, ਉਹ ਤੁਸੀਂ ਡਿਸਪਲੇ ਚਲਾ ਕੇ ਸਾਰਾ ਪਰਿਵਾਰ ਬਹਿ ਕੇ ਵੇਖ ਲਓਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕਹਿ ਦਿਓ। ਤੇ ਸਾਡੇ ਦੋ ਸਿੰਘਾਂ ਦੀ ਅਰੈਸਟ ਪਈ ਆ, ਭਾਈ ਜਸਪ੍ਰੀਤ ਸਿੰਘ ਮਹਿਰੋਂ ਤੋਂ ਆ ਤੇ ਭਾਈ ਨਿਮਰਤਜੀਤ ਸਿੰਘ ਹਰੀਕਿਆਂ ਤੋਂ ਆ, ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ। ਸਾਡੀ ਗੱਡੀ ਆਈ ਹੋਈ ਆ ਵਿੱਚ। ਸਾਨੂੰ ਕੋਈ ਪਰਵਾਹ ਨਹੀਂ ਹੈ, ਮੇਰਾ ਨਾਂ ਆਉਂਦਾ, ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ, ਜਾਂ ਮੈਂ ਸੀ ਜਾਂ ਨਹੀਂ ਸੀ, ਜਾਂ ਉਹ ਸੀ ਜਾਂ ਨਹੀਂ ਸੀ, ਮੈਨੂੰ ਇਹਦਾ ਕੋਈ ਪਰਵਾਹ ਨਹੀਂ ਹੈ, ਚਾਹੇ ਫਾਹੇ ਲੱਗਣਾ ਪੈ ਜੇ, ਸੂਲੀ ਚੜ੍ਹਨਾ ਪੈ ਜੇ ਇਸ ਪੰਜਾਬ ਦੀ ਇੱਜ਼ਤ ਆਬਰੂ ਨੂੰ ਬਚਾਉਣ ਦੇ ਲਈ। ਨਸਲਾਂ ਬਚਾਉਣੀਆਂ, ਇੱਜ਼ਤਾਂ ਬਚਾਉਣੀਆਂ। ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇੱਦਾਂ ਦੇ ਹੁੰਦੇ ਸੀ, ਨੰਗੇ ਹੀ ਤੁਰੇ ਫਿਰਦੇ ਸੀ। ਅੱਠ ਮਿੰਟ ਦੀ ਵੀਡੀਓ ਦੇਖੀ, ਦੇਖ ਲਓ ਤੁਸੀਂ, ਜੇ ਨਹੀਂ ਦੇਖੀ ਦੁਬਾਰਾ ਦੇਖ ਲਓ। ਚਾਰ ਸਾਲ ਪਹਿਲਾਂ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ, ਪੰਜਾਬ ਦੀਆਂ ਠਰਕੀ ਤੀਵੀਆਂ। ਪੰਜਾਬ ਦੀਆਂ ਬੀਬੀਆਂ ਠਰਕੀ ਕਦੋਂ ਤੋਂ ਹੋਣ ਲੱਗ ਗਈਆਂ? ਇਹ ਤਾਂ ਫਿਰ ਇਹ ਯੂਪੀ ਬਿਹਾਰ ਤੋਂ ਭਈਆ ਰਾਣੀ ਆ ਕੇ ਨੇ ਇਹ ਇਹਨੇ ਨਾਂ ਦੇਤਾ ਪੰਜਾਬ ਦੀਆਂ ਠਰਕੀ ਤੀਵੀਆਂ। ਫਿਰ ਜਦੋਂ ਗਾਂਹ ਵੇਖਿਆ ਤੇ ਵਾਕਈ ਪੰਜਾਬ ਦੀਆਂ ਕੁੜੀਆਂ ਇਹਨਾਂ ਕੰਮੀਂ ਪਈਆਂ ਹੋਈਆਂ ਸੀ। ਸਾਡੀ ਲਾਈਵ ਹੋਈ ਸੀ ਉਦੋਂ ਇਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦੀਆਂ ਬਾਹਰੋਂ ਧਮਕੀਆਂ ਆਈਆਂ ਸੀ, ਜੋ ਸਿੰਘਾਂ ਨੇ ਸਲਾਹ ਕੀਤੀ ਭਾਈ ਸਾਹਿਬ ਉਹਦੀ ਜਾਨ ਨੂੰ ਖਤਰਾ, ਤੇ ਉਹਨਾਂ ਨੇ ਮਾਫੀ ਮੰਗੀ, ਗਾਂਹ ਤੋਂ ਨਹੀਂ ਕਰਨਗੇ, ਪਹਿਲੀ ਗਲਤੀ ਆ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਪਨਾਹ ਦਿੱਤੀ ਜਾਵੇ। ਤੇ ਇੱਜ਼ਤਦਾਰ ਭੈਣ ਬਣਾ ਕੇ ਹੀ ਗੱਲਬਾਤ ਕੀਤੀ ਸੀ ਨਾ। ਤੇ ਇਹੀ ਉਹ ਕੰਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ, ਫਿੱਟੇ ਮੂੰਹ ਡੇਢ ਲੱਖ ਰੁਪਈਆ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਵੀ ਭੈਣੇ ਇਹ ਕੰਮ ਨਾ ਕਰ। ਉਦੋਂ ਇੰਦੀ ਜੈਸਵਾਲ ਵਰਗਿਆਂ ਨੇ ਸਾਡੇ ਵਿਰੁੱਧ 'ਚ ਵੀਡੀਓ ਪਾਈਆਂ ਕਈ ਬੰਦਿਆਂ ਨੇ ਵੀ ਕੀ ਕਰਤਾ ਕੀ ਕਰਤਾ amritpal singh mehron ਨੇ, ਅਗਲੀ ਕਰਦੀ ਤਾਂ ਕਰੀ ਜਾਵੇ। ਬੜੇ ਸਿਆਣੇ ਹੋ ਗਏ ਤੁਸੀਂ ਤਾਂ। ਇਹ ਨਹੀਂ ਚੱਲ, ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਦਾ, ਪਰ ਜਿੰਨਾ ਚਿਰ ਮੈਂ ਮੈਂ ਜਿਉਂਦਾ ਮੈਂ ਪੰਜਾਬ 'ਚ ਇੱਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ, ਚਾਹੇ ਕਾਨੂੰਨੀ ਕਾਨੂੰਨ ਹੱਥ 'ਚ ਲੈਣਾ ਪੈ ਜੇ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਹ ਬੰਦ ਹੋਣਗੇ, ਇੱਕ ਕੰਮ ਹੋਊਗਾ। ਆਪਾਂ ਤਾਂ ਸਟ੍ਰੇਟ ਫਾਰਵਰਡ ਜੇ ਬੰਦੇ ਆ, ਸਿੱਧੀ ਜਿਹੀ ਗੱਲਬਾਤ ਕਰਦੇ ਹੁੰਦੇ, ਪਹਿਲੋਂ ਪਿਆਰ ਨਾਲ ਸਮਝਾਉਂਦੇ ਹੁੰਦੇ, ਮੁੜ ਕੇ ਪਹਿਲਾਂ ਇਹਨੂੰ ਪਿਆਰ ਨਾਲ ਸਮਝਾਇਆ ਸੀ, ਨਹੀਂ ਸਮਝੀ, ਹੁਣ ਵੀ ਸਮਝਾਇਆ ਵਾ, ਹੁਣ ਬੁਲਾਉਂਦੇ ਆ, ਬੋਲਦੀ ਨਹੀਂ ਹੈ।
ਸਮਝ ਗਏ? ਇਹ ਹੁਣ ਤੁਹਾਡੇ ਹੱਥ 'ਚ ਆ ਪੰਜਾਬ ਦੇ ਮੁੰਡੇ ਕੁੜੀਆਂ। ਦੇਖੋ, ਅੱਜ ਦੀ ਤਰੀਕ ਦੇ ਵਿੱਚ ਮੈਂ amritpal singh mehron ਇਹ ਗੱਲਬਾਤ ਕਹਿਣਾ, ਤੁਸੀਂ ਅੱਜ ਸਾਡੇ ਵੀਰ ਆ, ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ, ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਕੌਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ, ਕੋਈ ਮੈਨੂੰ ਵੀਡੀਓ ਵੀ ਸ਼ੋਅ ਹੋ ਗਈ ਵੀ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿੱਦਾਂ ਦੀਆਂ ਵੀਡੀਓ ਬਣਾਉਂਦੇ। ਲੈ ਦੇਖੋ, ਆਹ ਵੀ ਵੇਖ ਲਿਓ, ਵੀਡੀਓ ਦੇਖ ਲਿਓ। ਦੂਜੀ ਗੱਲ, ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ, ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਫਿਰਦਾ। ਜਿਨ੍ਹਾਂ ਦੇ ਮੈਂ ਨਾਂ ਲਊਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਦਾ ਹਜੇ ਵੀ। ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੋਡੀ ਵੀ ਮਿਲੇ, ਸਮਝ ਗਏ? ਇਹ ਪੁਲਿਸ ਦੀ ਕਾਰਵਾਈ ਦਾ ਹਿੱਸਾ, ਪੁਲਿਸ ਕਰ ਰਹੀ ਆ, ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ, ਸ਼ੱਕ ਨਹੀਂ ਹੈ। ਅਸੀਂ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਹਾਂ। ਅਸੀਂ ਕੋਈ ਕਿਸੇ ਭੱਜ ਨੱਠ 'ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਗਈ, ਸਾਡੇ ਬੰਦਿਆਂ ਦੇ ਨਾਂ ਆ ਗਏ ਤੇ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬੁਲਾਤਾ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲ ਮਿਲ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਸ਼ਾਇਦ ਮੈਨੂੰ ਵੀ ਜਾਣਾ ਪਵੇ ਜੇਲ੍ਹ, ਕੋਈ ਨਾ, ਫਿਰ ਕੀ ਆ, ਜਦੋਂ ਸੂਲ ਆ ਤੇ ਸੂਲ ਆ, ਭਾਵੇਂ ਸੂਲੀ ਚੜ੍ਹਨਾ ਪੈ ਜਾਵੇ। ਐਂ ਕਿਵੇਂ ਗਾਲਾਂ ਨਿਕਲ ਜਾਂਦੀਆਂ, ਲਗਾਮ ਪਾ ਲਾਂਗੇ ਜ਼ਬਾਨ ਨੂੰ ਤੇਰੀ ਨੂੰ ਅਸੀਂ। ਫਿੱਟੇ ਮੂੰਹ ਕਹਿ ਦਿਓ ਜੇ ਕਦੇ ਅਸੀਂ ਸਿਰ ਧੜ ਦੀ ਲਾਉਣੀ ਪਈ ਤੇ ਅਸੀਂ ਲਾਵਾਂਗੇ ਪੰਜਾਬ ਸਾਰਾ, ਭਾਵੇਂ ਨੌਜਵਾਨ ਸਾਡੇ ਨਾਲ ਤੁਰਨ ਚਾਹੇ ਨਾ ਤੁਰਨ। ਖਾਲਾ ਜੀ ਦਾ ਵਾੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਨਿਕਲ ਜਾਂਦੀਆਂ, ਅਸੀਂ ਵੀ ਕਵਾਂਗੇ ਸਾਡੇ ਤੋਂ ਤਾਂ ਆਪ ਬੰਦਾ ਮਰ ਜਾਂਦਾ ਭਾਈ, ਸਾਡੇ ਤਾਂ ਆਪ ਵੱਸ ਦਾ ਰੋਗ ਨਹੀਂ। ਸਾ- ਸਾਡੇ ਨੈੱਟ ਤੇ ਤੁਹਾਡੀਆਂ ਵੀਡੀਓ ਫੋਨਾਂ ਤੇ ਸ਼ੋਅ ਨਹੀਂ ਹੋਣਾ ਚਾਹੀਦੀਆਂ, ਤੇ ਇਸ ਕਰਕੇ ਲੱਚਰਤਾ ਫੈਲਾਉਣ ਵਾਲੇ ਦੂਰ ਰਹਿਣ ਵੀ ਭਾਈ ਸਾਡੇ ਤੋਂ ਬੰਦਾ ਮਰ ਜਾਂਦਾ। ਤੁਸੀਂ ਐਂ ਚੱਲੋ ਫਿਰ ਅਸੀਂ ਐਂ ਚੱਲਾਂਗੇ, ਵੇਖੀ ਚੱਲੂ, ਕੋਈ ਚੱਕਰ ਨਹੀਂ। ਪੰਜਾਬ ਦੇ ਵਿੱਚ ਨਗੇਜਤਾ, ਗਾਲੀ ਗਲੋਚ ਤੇ ਲੱਚਰਤਾ, ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ, ਕੁੜੀਆਂ, ਬੰਦੇ, ਬੁੜੀਆਂ ਜੋ ਵੀ ਆ, ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ। ਐਸਾ ਕੰਮ ਕਰਾਂਗੇ, ਜਿੰਨੀ ਕਮਾਈ ਤੁਸੀਂ YouTube Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ, ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ, ਸਿਰ ਹਾਜ਼ਰ ਆ, ਸਿਰ ਵਢਾ ਦੂੰਗਾ ਮੈਂ। ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ, ਅੱਜ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਆ ਪੂਰੀ ਕੀਤੀ ਆ। ਜੇ ਕਿਸੇ ਬੰਦੇ ਨੇ ਨਗੇਜਤਾ ਵਧਾਈ, ਲੱਚਰਤਾ ਵਧਾਈ, ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਆਹ ਗੱਲਾਂ ਤੇ ਪਰਦੇ ਪਾਉਣ ਲਈ ਸਫਾਈਆਂ ਜਿਹੀਆਂ ਦਿੱਤੀਆਂ ਨਾ, ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ, ਤੁਸੀਂ ਬੋਲ ਨਹੀਂ ਸਕਦੇ, ਤੇ ਤੁਸੀਂ ਬੋਲ ਤਾਂ ਸਕੋਗੇ, ਤੁਸੀਂ ਸੁਣ ਨਹੀਂ ਸਕਦੇ। ਇਹ ਜਿਹੜੇ ਤੁਹਾਡੇ ਰੱਖਣੇ ਆ ਨਾ ਅੱਖਾਂ, ਮੂੰਹ, ਕੰਨ ਬੰਦ ਕਰ ਦੂੰ ਸਾਰੇ ਮੈਂ।
ਮੈਨੂੰ ਸੂਲੀ ਚੜ੍ਹਨਾ ਪੈ ਜੇ, ਮੇਰਾ ਐਨਕਾਊਂਟਰ ਹੋ ਜੇ, ਮੈਨੂੰ ਉਮਰ ਕੈਦ ਹੋ ਜੇ, ਚਾਹੇ ਮੈਨੂੰ ਕੁਛ ਵੀ ਹੋ ਜੇ, ਪਰ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ। ਪਰ ਮੈਂ ਲੱਚਰਤਾ ਫੈਲਾਉਣ ਨਹੀਂ ਦੇਣੀ ਗੀ। ਮੇਰੇ ਨਾਲ ਕੋਈ ਤੁਰੇ ਚਾਹੇ ਨਾ ਤੁਰੇ, ਮੈਂ ਹਮੇਸ਼ਾ ਇਹ ਗੱਲ ਆਖੀ ਆ, ਪਹਿਲਾਂ ਵੀ ਆਖੀ ਆ, ਸਿੱਖਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ। ਅਸੀਂ ਹਜੇ ਵੀ ਆਪਣਾ ਰਾਜ ਸਮਝਦੇ ਆ, ਚਾਹੇ ਅਸੀਂ ਕਹੀਏ ਵੀ ਸਾਡੀ ਗਿਣਤੀ ਘੱਟ ਆ। ਸਾਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ, ਪਰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ। ਜਿਹੜਾ ਸਾਡੇ ਕਾਨੂੰਨ ਤੋੜੂਗਾ ਤੇ ਉਹ ਫਿਰ ਆਪਦਾ ਭਾਈ ਵਾਲੀ ਵਾਰਸ ਆਪ ਹੀ ਹੈਗਾ ਆਪਦੇ ਨੁਕਸਾਨ ਦਾ। ਸਾਡੇ ਤੋਂ ਤਾਂ ਜੋ ਹੋਊਗਾ ਉਹ ਅਸੀਂ ਕਰਾਂਗੇ ਤੇ ਭੁਗਤੀ ਵੀ ਜਾਂਦੇ ਹਾਂ। ਤੇ ਉਹ ਸਿੰਘ ਹੁਣ ਚੱਲੇ ਜੇਲ੍ਹ ਜਾਣਗੇ, ਹੋਰ ਕੀ ਹੋ ਜੂ। ਭਰਾ ਨੇ ਮੇਰੇ, ਮੈਂ ਕੱਢੂੰਗਾ, ਮੈਂ ਪੈਰਵਾਈ ਕਰੂੰਗਾ, ਮੈਂ ਹੈਗਾ ਬੈਠਾ ਹਜੇ। ਤੇ ਮੇਰੀ ਇੱਕ ਸੰਗਤ ਨੂੰ ਵੀ ਬੇਨਤੀ ਆ, ਕਈ ਵਾਰੀ ਤੁਹਾਨੂੰ ਕੋਈ ਪੈਸੇ ਮੇਰੇ ਨਾਲ ਫੋਟੋ ਦਿਖਾਵੇ, ਚਾਹੇ ਤੁਹਾਡੇ ਨਾਲ ਮੇਰੇ ਨਾਲ ਵੀਡੀਓ ਦਿਖਾਵੇ, ਪੈਸਾ ਨਹੀਂ ਦੇਣਾ ਕਿਸੇ ਨੂੰ, ਪੈਸੇ ਦੀ ਲੋੜ ਨਹੀਂ ਹੈ, ਨਾ ਪੈਸਿਆਂ ਲਈ ਕੰਮ ਕੀਤੇ ਆ ਤੇ ਨਾ ਕਰਨੇ ਆ। ਐਵੇਂ ਨਾ ਕੋਈ ਸਾਡੀ ਫੋ- ਸਾਡੇ ਨਾਲ ਤੁਹਾਨੂੰ ਫੋਟੋ ਦਿਖਾ ਕੇ, ਵੀਡੀਓ ਦਿਖਾ ਕੇ ਕਹੀ ਜਾਵੇ ਵੀ ਆਹ ਦੇਖੋ ਵੀ ਅਸੀਂ ਭਰਾ, ਕਿਸੇ ਨੂੰ ਕੋਈ ਪੈਸਾ ਨਹੀਂ ਭੇਜਣਾ। ਜੋ ਹੈਗਾ ਬਸ ਠੀਕ ਆ, ਜੋ ਹੋਣਾ ਹੋਈ ਜਾਣਾ ਗਾ। ਇਹ ਅਸੀਂ ਜ਼ਰੂਰ ਖਿਆਲ ਰੱਖਿਓ ਇਹਨਾਂ ਕੰਮਾਂ ਗੱਲਾਂ ਬਾਤਾਂ ਦਾ। ਹੁਣ ਦੇਖਦੇ ਅੱਗੇ ਅੱਗੇ ਕੀ ਹੁੰਦਾ। ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ ਹੈ, ਬਸ ਇੱਜ਼ਤ ਨਾਲ ਰਹੋ ਤੇ ਇੱਜ਼ਤ ਨਾਲ ਰਹਿਣ ਦਿਓ, ਬਸ ਇੰਨੀ ਕੁ ਗੱਲਬਾਤ ਹੈ। ਗਾਲੀ ਗਲੋਚ ਨਾ ਕਰੋ, ਨਿਊਡਿਟੀ ਨਾ ਵਧਾਓ, ਲੱਚਰਤਾ ਨਾ ਵਧਾਓ, ਬੱਚਿਆਂ ਨੂੰ ਸੇਫ ਰੱਖੋ। ਰੇਪ ਬਹੁਤ ਵਧੀ ਜਾਂਦੇ ਆ। ਤੇ ਜੇ ਤੁਸੀਂ ਇਸ ਚੀਜ਼ ਨੂੰ ਛੱਡ ਦੋਗੇ ਵੀ ਇਹ ਤਾਂ ਐਵੇਂ ਬੋਲਦਾ, ਤੇ ਕੋਈ ਨਾ, ਫਿਰ ਫਿਰ ਕਿੱਡੀ ਗੱਲ, ਪਾਰਕਿੰਗਾਂ ਹੋਰ ਬਹੁਤ ਨੇ, ਤਰੀਕੇ ਹੋਰ ਵੀ ਬਹੁਤ ਨੇ, ਸਮਝ ਗਏ? ਭਰਾ ਬਣ ਕੇ ਰਹੋਗੇ, ਭਰਾ ਬਣ ਕੇ ਤੁਹਾਡੇ ਨਾਲ ਚੱਲਾਂਗੇ। ਅਸੂਲਾਂ ਨੂੰ ਤੋੜੋਗੇ ਤੇ ਫਿਰ ਸਜ਼ਾ ਮਿਲੂਗੀ। ਅਸੀਂ ਗੌਰਮੈਂਟ ਦੇ ਅਸੂਲ ਤੋੜਾਂਗੇ, ਸਾਨੂੰ ਸਾਨੂੰ ਸਜ਼ਾ ਮਿਲੇ, ਅਸੀਂ ਸਜ਼ਾ ਭੁਗਤਾਂਗੇ, ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਵਾਂਗੇ। ਜੇ ਪ੍ਰਸ਼ਾਸਨ ਸਾਡੀ ਗੱਲ ਸੁਣ ਲੈਂਦਾ, ਫਿਰ ਇੱਥੋਂ ਤੱਕ ਕੋਈ ਵੀ ਗੱਲ ਨਾ ਪਹੁੰਚਦੀ। ਦੀਪਿਕਾ ਲੂਥਰਾ ਵਾਲੇ ਕੇਸ ਦੇ ਵਿੱਚ ਪ੍ਰਸ਼ਾਸਨ ਸਾਡੀ ਗੱਲਬਾਤ ਸੁਣ ਲੈਂਦਾ ਤੇ ਉਹ ਆਹ ਨਾ ਕਰਦੇ। ਹੁਣ ਅੱਗੇ ਕੀ ਪਤਾ ਉਹਦੇ ਨਾਲ ਕੀ ਹੋਣਾ। ਸੁਧਰ ਜੂਗੀ, ਸੰਭਲ ਜੂਗੀ ਤਾਂ ਠੀਕ ਆ, ਨਹੀਂ ਤਾਂ ਚਲੋ ਕੋਈ ਨਾ। ਪ੍ਰੋਡਿਊਸਰ ਲਈ ਦਰਖਾਸਤ ਦਿੱਤੀ ਸੀ, ਪ੍ਰਸ਼ਾਸਨ ਸਮਝ ਲੈਂਦਾ ਸਾਡੀ ਗੱਲਬਾਤ ਨੂੰ। ਹੁਣ ਵੀ ਤਾਂ ਤਰੀਕਾਂ ਪੈਂਦੀਆਂ ਹੀ ਆ। ਇਹਨੂੰ ਵੀ ਸਮਝਾਇਆ ਸੀ, ਸਮਝ ਲੈਂਦੀ, ਪਰ ਨਹੀਂ, ਇਹ ਉਹੀ ਆ ਵੀ ਕੁੱਤੇ ਦੀਆਂ ਪੂਛਾਂ ਵੱਢਿਆਂ ਬਿਨਾਂ ਸਿੱਧੀਆਂ ਨਹੀਂ ਹੁੰਦੀਆਂ। ਚਲੋ ਕੋਈ ਨਾ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਸਮੂਹ ਪੰਥ ਦਾ ਤੇ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਕਰਦਾ। ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ, ਪਰ ਅਸੀਂ ਜਜ਼ਬਾਤੀ ਜਿਹੇ ਬੰਦੇ ਹਾਂ, ਅਸੀਂ ਕਿਸੇ ਨਾਲ ਨਿੱਜੀ ਵੈਰ ਨਹੀਂ ਕੱਢਦੇ। ਪਰ ਬੱਚਿਆਂ ਨੂੰ ਤੇ ਬੱਚੀਆਂ ਨੂੰ ਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ, ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਜੋ ਹੈ ਸੋਸ਼ਲ ਮੀਡੀਆ 'ਤੇ ਜੋ ਸਾਡਾ ਸੱਭਿਆਚਾਰ ਉਹ ਦੇਣਾ ਚਾਹੁੰਦੇ ਹਾਂ। ਇਹ ਉਹੀ ਪੜ੍ਹਨ ਵੀ ਚਰਖੜੀਆਂ 'ਤੇ ਚੜ੍ਹੇ ਸੀ ਸਾਡੇ ਪੁਰਾਣੇ, ਅਤੇ ਬੱਚੇ ਉਹੀ ਪੜ੍ਹਨ ਤੱਤੀਆਂ ਤਵੀਆਂ, ਆਰੇ, ਰੰਬੀਆਂ, ਖੋਪੜ ਲਹਿਣੇ, ਸ਼ਹੀਦੀਆਂ ਨੂੰ ਜਾਣਨ। ਇਸ ਕਰਕੇ ਕਮਾਈ 'ਚ ਇੰਨੇ ਅੰਨ੍ਹੇ ਨਾ ਹੋ ਜਿਓ ਵੀ ਸਾਡੇ ਵਰਗੇ ਦਾ ਇੱਕੋ ਗੇੜਾ ਵੱਜੇ ਅਤੇ ਸਾਰੀ ਕਮਾਈ ਨਾਲ ਹੀ ਲੈ ਕੇ ਅਸੀਂ ਰਫੂ ਚੱਕਰ ਹੋ ਜਾਈਏ। ਅਤੇ ਇਹੋ ਜਿਹੇ ਕੰਮਾਂ 'ਚ ਮੈਂ ਪਰਵਾਹ ਨਹੀਂ ਕਰਦਾ, ਚਾਹੇ ਸਾਰਾ ਕੁਛ ਹੀ ਵਿਕ ਜੇ, ਚਾਹੇ ਆਪਦੀ ਜਾਨ ਵੀ ਚਲੀ ਜਾਵੇ। ਉਡੀਕ ਕਰੂੰਗਾ ਮੈਂ, ਵੇਖੂੰਗਾ ਸਾਰਿਆਂ ਨੂੰ। ਅਤੇ ਜਾਂਦੇ ਜਾਂਦੇ ਮੈਂ ਇੱਕ ਵੀਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦਾ, ਜਾਂਦੇ ਜਾਂਦੇ ਮੈਂ ਵੀਡੀਓ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦਾ। ਸੋਸ਼ਲ ਮੀਡੀਆ 'ਤੇ, ਯੂਟਿਊਬ 'ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ। ਜੇ ਆਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ, ਜਿਨ੍ਹਾਂ ਦੇ ਧੀ ਪੁੱਤ ਹੈਗੇ ਆ, ਉਹਨਾਂ ਨੇ ਮਾਫੀ ਨਹੀਂ ਨਾ ਮੰਗੀ ਪੰਥ ਤੇ ਪੰਜਾਬ ਤੋਂ ਵੀ ਸਾਡੇ ਬੱਚਿਆਂ ਨੇ ਭਾਈ ਗੰਦ ਪਾਤਾ ਸੀ ਗਲਤੀ ਦੇ ਵਿੱਚ, ਉਹ ਅਸੀਂ ਡਿਲੀਟ ਕਰਾਤਾ, ਅੱਜ ਤੋਂ ਬਾਅਦ ਇਹ ਨਹੀਂ ਹੋਣਗੇ, ਤੇ ਤਾਂ ਠੀਕ ਆ, ਤੇ ਨਹੀਂ ਫਿਰ ਵੇਖੋ ਫਿਰ ਬਣਦਾ ਕੀ ਆ, ਦੇਖੋ ਅੱਗੇ ਅੱਗੇ ਹੁੰਦਾ ਕੀ ਆ। ਮੈਂ ਪਿੱਛੇ ਹਟਣ ਵਾਲਾ ਨਹੀਂ ਹੈ। ਮੈਂ ਤੁਹਾਨੂੰ ਕਿਹਾ ਸੀ ਨਾ, ਮੇਰੇ ਤੋਂ ਗੱਲਾਂ ਹੋ ਜਾਂਦੀਆਂ, ਮੈਂ ਇੱਦਾਂ ਦਾ ਹੀ ਆ, ਇੱਦਾਂ ਦਾ ਹੀ ਆ, ਮੈਂ ਬਦਲ ਨਹੀਂ ਸਕਦਾ। ਤੇ ਨਾ ਮੈਂ ਕੱਲ੍ਹ ਬਦਲਿਆ ਤੇ ਨਾ ਮੈਂ ਅੱਜ ਬਦਲਿਆ। ਚਾਹੇ ਬਦਨਾਮ ਕਰ ਦਿਓ ਤੇ ਚਾਹੇ ਗਾਲਾਂ ਕੱਢਿਓ, ਅਸੀਂ ਤਾਂ ਇਸ ਪੰਜਾਬ ਦੀ ਜਿਹੜੀ ਹੈ ਇੱਜ਼ਤ ਨੂੰ ਬਰਕਰਾਰ ਰੱਖਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।